ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਭਰ ਕੇ, ਠੀਕ ਹੈ ਜੀ। 1 ਕਿਲੋ ਆਪਾਂ ਲਿੱਤੀ ਹੈ ਸ਼ਿਮਲਾ ਮਿਰਚ ਤੇ ਇੱਧਰ ਆਪਾਂ ਮਸਾਲੇ ਦੇ ਵਿੱਚ ਲਿੱਤੇ ਨੇ 3 ਟਮਾਟਰ, 3 ਪਿਆਜ਼, 3 ਹਰੀਆਂ ਮਿਰਚ ਤੇ ਲਸਣ, ਠੀਕ ਹੈ ਜੀ। ਤੇ ਆਪਾਂ ਇੱਧਰ ਕੁੱਕਰ ਦੇ ਵਿੱਚ ਆਲੂਆਂ ਨੂੰ ਉਬਾਲਣ ਲਈ ਧਰ ਦਿੱਤਾ ਹੈ ਤੇ ਆਪਾਂ ਸਾਰਾ ਸਮਾਨ ਇੱਧਰ ਕੱਟ ਲਿਆ ਹੈ ਤੇ ਸ਼ਿਮਲਾ ਮਿਰਚ ਨੂੰ ਵੀ ਕੱਟ ਲਿਆ ਆਪਾਂ। ਪਿਆਜ਼, ਹਰੀਆਂ ਮਿਰਚਾਂ, ਟਮਾਟਰ ਸਾਰੇ ਕੱਟ ਲਏ ਨੇ, ਠੀਕ ਹੈ ਜੀ। ਤੇ ਸ਼ਿਮਲਾ ਮਿਰਚ ਦੇ ਵਿੱਚੋਂ ਆਪਾਂ ਬੀਜ ਕੱਢ ਲਏ ਨੇ ਤੇ ਆਪਾਂ ਬਾਕੀ ਇਹਦੇ ਵਿੱਚ ਸਾਰਾ ਮਸਾਲਾ ਐਡ ਕਰਾਂਗੇ, ਠੀਕ ਹੈ ਜੀ, ਸਾਰਾ ਤਿਆਰ ਕਰਕੇ। ਤੇ ਇੱਧਰ ਆਪਣੇ ਆਲੂ ਉਬਲ ਚੁੱਕੇ ਹਨ ਤੇ ਹੁਣ ਆਪਾਂ ਸਾਰੇ ਆਲੂਆਂ ਨੂੰ ਛਿੱਲ ਕੇ ਇੱਕ ਪਲੇਟ ਵਿੱਚ ਸਾਰੇ ਆਲੂ ਆਪਾਂ ਕੱਢ ਲਾਂਗੇ। ਤੇ ਇੱਧਰ ਹੁਣ ਆਪਾਂ ਕੜਾਹੀ ਦੇ ਵਿੱਚ ਇੱਕ ਕੜਛੀ ਪਾਵਾਂਗੇ ਤੇਲ ਦੀ। ਇਹ ਸਰੋਂ ਦਾ ਤੇਲ ਆ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਮੈਂ ਮੇਜ਼ਰਮੈਂਟ ਦੇ ਹਿਸਾਬ ਨਾਲ ਤੇਲ ਨੂੰ ਲਿਆ ਵਾ, ਇੱਕ ਕੜਛੀ ਹੋਈ ਹੈ, ਠੀਕ ਹੈ ਜੀ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਇੱਕ ਚਮਚਾ ਜੀਰੇ ਦਾ, ਅੱਧੇ ਕੁ ਚਮਚੇ ਤੋਂ ਘੱਟ ਪਾਵਾਂਗੇ ਆਪਾਂ ਕਾਲੀ ਮਿਰਚ ਤੇ ਅੱਧੇ ਚਮਚੇ ਤੋਂ ਘੱਟ ਪਾਵਾਂਗੇ ਆਪਾਂ ਅਜਵਾਇਣ, ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਸੁੱਕਾ ਧਨੀਆ। ਤੇ ਹੁਣ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ ਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ 1-2 ਮਿੰਟ ਲਈ ਤੜਕਾਂਗੇ ਤਾਂ ਕਿ ਆਪਣੇ ਪਿਆਜ਼ ਕੱਚੇ ਨਾ ਰਹਿਣ, ਥੋੜ੍ਹੇ ਜਿਹੇ ਹਲਕੇ ਬਰਾਊਨ ਰੱਖਾਂਗੇ ਆਪਾਂ। ਲਓ ਜੀ, 2 ਮਿੰਟ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਟਮਾਟਰ ਨੂੰ ਵੀ ਆਪਾਂ 1 ਮਿੰਟ ਲਈ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਫਰਾਈ ਕਰਾਂਗੇ ਤਾਂ ਕਿ ਆਪਣਾ ਮਸਾਲਾ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਇਹਦੇ ਵਿੱਚ ਕੱਚਾਪਣ ਬਿਲਕੁਲ ਨਹੀਂ ਰਹਿਣਾ ਚਾਹੀਦਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚਾ ਨਮਕ ਦਾ, ਥੋੜ੍ਹਾ ਜਿਹਾ ਆਪਾਂ ਹੋਰ ਐਡ ਕੀਤਾ ਹੈ, ਤੁਸੀਂ ਆਪਣੇ ਹਿਸਾਬ ਨਾਲ ਲਿਓ, ਠੀਕ ਹੈ ਜੀ। ਅੱਧਾ ਕੁ ਚਮਚਾ ਪਾਵਾਂਗੇ ਆਪਾਂ ਦੇਗੀ ਮਿਰਚ ਤੇ ਅੱਧੇ ਚਮਚੇ ਤੋਂ ਘੱਟ ਪਾਵਾਂਗੇ ਲਾਲ ਮਿਰਚ ਤੇ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ ਤੇ ਹਲਕਾ ਜਿਹਾ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਚਾਟ ਮਸਾਲਾ। ਆਪਾਂ ਜ਼ਿਆਦਾ ਨਹੀਂ ਪਾਉਣਾ ਚਾਟ ਮਸਾਲਾ, ਬਸ ਥੋੜ੍ਹਾ ਹੀ ਪਾਵਾਂਗੇ ਤਾਂ ਕਿ ਇਹਦੇ ਵਿੱਚ ਕੋਈ ਖਟਾਸ ਜਿਹੀ ਨਾ ਹੋਵੇ ਜ਼ਿਆਦਾ। ਲਓ ਜੀ, ਆਪਾਂ ਹੁਣ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਟਮਾਟਰ ਤੇ ਪਿਆਜ਼ਾਂ ਵਿੱਚ ਮਿਕਸ ਕਰ ਦਾਂਗੇ। ਹਲਦੀ ਆਪਣੀ ਚੰਗੀ ਤਰ੍ਹਾਂ ਭੁੰਨ ਜੇ 1 ਮਿੰਟ ਲਈ ਤੇ ਫਿਰ ਆਪਾਂ ਇਹਦੇ ਵਿੱਚ ਕਰਾਂਗੇ ਹੁਣ ਆਲੂ ਐਡ, ਠੀਕ ਹੈ ਜੀ। ਲਓ ਜੀ, ਆਪਾਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਕਰਕੇ ਮਸਾਲੇ ਦੇ ਵਿੱਚ ਪਾ ਦਾਂਗੇ। ਬਹੁਤ ਵਧੀਆ ਭਰਵੀਂ ਸ਼ਿਮਲਾ ਮਿਰਚ ਬਣ ਕੇ ਤਿਆਰ ਹੋ ਗਈ ਜੀ। ਬਹੁਤ ਵਧੀਆ ਲੱਗਦੀ ਹੈ, ਟੇਸਟੀ ਵੀ ਬਹੁਤ ਬਣਦੀ ਹੈ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਆਲੂਆਂ ਨੂੰ ਤਾਂ ਕਿ ਕਿਸੇ ਪਾਸੇ ਵੀ ਆਲੂ ਆਪਣੇ ਕੱਚੇ ਨਾ ਰਹਿ ਜਾਣ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਸਾਲੇ ਦੇ ਵਿੱਚ ਮਿਕਸ ਕਰਾਂਗੇ।
ਇਹ ਸਾਰੇ 3-4 ਮਿੰਟ ਦੇ ਵਿੱਚ ਹੀ ਸਾਰਾ ਮਸਾਲਾ ਆਪਣਾ ਤਿਆਰ ਹੋ ਜਾਂਦਾ, ਆਪਣੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਲਓ ਜੀ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲਾਂਗੇ ਤੇ ਫਿਰ ਹੁਣ ਥੋੜ੍ਹਾ ਜਿਹਾ ਠੰਡਾ ਕਰਕੇ ਮਸਾਲੇ ਨੂੰ ਆਪਾਂ ਇੱਕ ਪਲੇਟ ਵਿੱਚ ਕੱਢਾਂਗੇ ਤਾਂ ਕਿ ਇਹ ਠੰਡਾ ਹੋ ਜਾਏ। ਫਿਰ ਆਪਾਂ ਇਹਨੂੰ ਭਰਾਂਗੇ ਆਪਾਂ ਸ਼ਿਮਲਾ ਮਿਰਚ ਦੇ ਵਿੱਚ। ਇਹਨੂੰ ਤੁਸੀਂ ਜ਼ਿਆਦਾ ਵੀ ਠੰਡਾ ਨਹੀਂ ਕਰਨਾ, ਬਸ ਕੋਸਾ ਜਿਹਾ ਰੱਖਣਾ। ਲਓ ਜੀ, ਸਾਰਾ ਆਪਾਂ ਇੱਕ ਪਲੇਟ ਵਿੱਚ ਕੱਢ ਲਿਆ ਹੈ ਤੇ ਹੁਣ ਆਪਾਂ ਸਾਰੀਆਂ ਸ਼ਿਮਲਾ ਮਿਰਚਾਂ ਦੇ ਵਿੱਚ ਇਹ ਆਪਣਾ ਸਾਰਾ ਮਸਾਲਾ ਸ਼ਿਮਲਾ ਮਿਰਚ ਵਿੱਚ ਭਰ ਦਾਂਗੇ। ਨੱਪ ਨੱਪ ਕੇ ਭਰਿਓ ਤੁਸੀਂ, ਠੀਕ ਹੈ ਜੀ। ਇੱਕ ਚਮਚਾ ਭਰ ਕੇ ਫਿਰ ਚੰਗੀ ਤਰ੍ਹਾਂ ਨੀਚੇ ਨੂੰ ਦਬਾ ਦਬਾ ਕੇ ਭਰਨਾ ਤਾਂ ਕਿ ਆਪਣਾ ਮਸਾਲਾ ਸ਼ਿਮਲਾ ਮਿਰਚਾਂ ਵਿੱਚੋਂ ਬਾਹਰ ਨਾ ਨਿਕਲੇ ਜਦੋਂ ਆਪਾਂ ਇਹਨੂੰ ਫਰਾਈ ਕਰਾਂਗੇ। ਲਓ ਜੀ, ਇਸੇ ਤਰੀਕੇ ਨਾਲ ਹੀ ਆਪਾਂ ਸਾਰੀਆਂ ਮਿਰਚਾਂ ਨੂੰ ਇਸ ਤਰ੍ਹਾਂ ਹੀ ਭਰ ਲੈਣਾ ਵਾ। ਤੁਸੀਂ ਵੀ ਐਂ ਕਰਿਓ, ਠੀਕ ਹੈ ਜੀ। ਲਓ ਜੀ, ਆਪਾਂ ਸਾਰੀਆਂ ਸ਼ਿਮਲਾ ਮਿਰਚ ਭਰ ਲਈਆਂ ਨੇ ਤੇ ਹੁਣ ਇੱਧਰ ਆਪਾਂ ਕੜਾਹੀ ਦੇ ਵਿੱਚ 1-1.5 ਕੜਛੀ ਪਾਵਾਂਗੇ ਆਪਾਂ ਤੇਲ ਦੀ ਸਰ੍ਹੋਂ ਦੀ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ। ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸ਼ਿਮਲਾ ਮਿਰਚ। ਤੁਸੀਂ ਵੀ ਇਸੇ ਤਰੀਕੇ ਨਾਲ ਸ਼ਿਮਲਾ ਮਿਰਚ ਨੂੰ ਤੇਲ ਦੇ ਵਿੱਚ ਫਰਾਈ ਕਰਨਾ ਤਾਂ ਕਿ ਆਲੂਆਂ ਨੂੰ ਵਿੱਚ ਨਹੀਂ ਪਾਉਣਾ, ਸੇਮ ਇਸੇ ਤਰੀਕੇ ਨਾਲ ਪਾਇਓ, ਇਹ ਆਲੂਆਂ ਦਾ ਮੂੰਹ ਬਾਹਰ ਨੂੰ ਹੋਵੇ, ਠੀਕ ਹੈ ਜੀ। ਬਿਲਕੁਲ ਵੀ ਆਲੂ ਤੁਹਾਡੇ ਬਾਹਰ ਨਹੀਂ ਨਿਕਲਣਗੇ। ਬਹੁਤ ਵਧੀਆ ਸ਼ਿਮਲਾ ਮਿਰਚ ਬਣ ਕੇ ਤਿਆਰ ਹੋਊਗੀ। ਤੇ ਇਸੇ ਤਰ੍ਹਾਂ ਤੁਸੀਂ ਹੌਲੀ ਹੌਲੀ ਕਰਕੇ ਚਾਰ ਪੰਜ ਤੇਲ ਦੇ ਵਿੱਚ ਸ਼ਿਮਲਾ ਮਿਰਚ ਪਾ ਦਿਓ ਤੇ ਹਲਕੇ ਜਿਹੇ ਹੱਥਾਂ ਨਾਲ ਇਹਨੂੰ ਹਲਕਾ ਹਲਕਾ ਪਲਟੀ ਜਾਇਓ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ, ਠੀਕ ਹੈ ਜੀ। ਲਓ ਜੀ, ਤੁਸੀਂ ਵੀ ਇਸੇ ਤਰੀਕੇ ਨਾਲ ਹਲਕਾ ਹਲਕਾ ਇਹਨੂੰ ਪਲਟੀ ਜਾਣਾ ਤੇ ਗੈਸ ਰੱਖਣਾ ਤੁਸੀਂ ਮੀਡੀਅਮ। ਬਹੁਤ ਵਧੀਆ ਕਰਾਰੀ ਚਟਪਟੀ ਬਣ ਕੇ ਆਪਣੀ ਸ਼ਿਮਲਾ ਮਿਰਚ ਤਿਆਰ ਹੋਊਗੀ। ਦੇਖੋ ਤੁਸੀਂ ਕਿੰਨਾ ਵਧੀਆ ਕਲਰ ਆਇਆ ਆਪਣੀ ਸ਼ਿਮਲਾ ਮਿਰਚ ਦਾ। ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ। ਤੁਹਾਡਾ ਇੱਕ ਨਹੀਂ ਤਿੰਨ ਤਿੰਨ ਰੋਟੀਆਂ ਖਾਣ ਨੂੰ ਜੀ ਕਰੂਗਾ ਜੀ, ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ। ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਇਹ। ਇਸੇ ਤਰ੍ਹਾਂ ਆਪਾਂ ਸਾਰੀਆਂ ਸ਼ਿਮਲਾ ਮਿਰਚ ਕੱਢ ਲੈਣੀਆਂ, ਜਿਵੇਂ ਆਪਾਂ ਪਹਿਲਾਂ ਕੱਢੀਆਂ। ਜਿਹੜੀਆਂ ਆਪਣੇ ਕੋਲ ਬਾਕੀ ਸ਼ਿਮਲਾ ਮਿਰਚ ਬਚੀਆਂ ਸੀ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਸਾਰੀਆਂ ਤਲ ਕੇ ਬਾਹਰ ਕੱਢ ਲਾਂਗੇ। ਲਓ ਜੀ, ਸਾਰੀਆਂ ਸ਼ਿਮਲਾ ਮਿਰਚਾਂ ਆਪਣੀਆਂ ਤਿਆਰ ਹੋ ਗਈਆਂ। ਦੇਖੋ ਕਿੰਨੀਆਂ ਵਧੀਆ ਕਰਾਰੀਆਂ ਚਟਪਟੀਆਂ। ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you.